ਮੈਂ SarwanSinghPandher ਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਕੇ ਐਮ ਐਮ ਦਾ ਕੋਆਰਡੀਨੇਟਰ ਬੋਲਦਾ। ਕੱਲ੍ਹ ਜਿਹੜੀ ਸਾਡੇ ਦੋਵਾਂ ਫੋਰਮਾਂ ਦੀ, ਐਸ ਕੇ ਐਮ ਗੈਰ ਰਾਜਨੀਤਿਕ ਗੈਰ ਰਾਜਨੀਤਿਕ, ਕੇ ਐਮ ਐਮ ਦੀ ਕੱਲ੍ਹ ਪਟਿਆਲੇ ਵਿੱਚ ਮੀਟਿੰਗ ਹੋਣ ਤੋਂ ਬਾਅਦ ਜੋ ਫੈਸਲੇ ਲਏ ਗਏ ਸੀਗੇ ਵੀ ਜੋ ਕੇਂਦਰ ਨੇ ਜਿਵੇਂ ਸਾਡੀ ਸਰਹੱਦ ਦੇ ਵਿੱਚ ਸਾਡੇ ਸ਼ੁਭਕਰਨ ਸਿੰਘ ਜੀ ਨੂੰ ਸ਼ਹੀਦ ਕੀਤਾ ਵਾ, ਜਿਵੇਂ ਉੱਥੇ ਗੱਡੀਆਂ ਟਰੈਕਟਰ ਭੰਨੇ ਤੋੜੇ ਆ, ਸਾਡਾ ਸਮਾਨ ਚੁੱਕ ਕੇ ਲੈ ਗਏ, ਪਾਣੀ ਵਾਲੀਆਂ ਟੈਂਕੀਆਂ ਵਿੱਚ ਦਵਾਈ ਪਾ ਕੇ ਗਏ ਆ, ਮੈਡੀਕਲ ਦਾ ਸਮਾਨ ਚੁੱਕ ਕੇ ਲੈ ਕੇ ਗਏ ਨੇ, ਜਿਵੇਂ ਸਾਡੇ ਵਾਲੇ ਪਾਸੋਂ ਬੰਦੇ ਚੱਕ ਕੇ ਕੁੱਟ ਕੇ ਮਾਰ ਕੇ ਫਿਰ ਸਾਡੇ ਖੇਤਾਂ 'ਚ ਸੁੱਟ ਕੇ ਗਏ। ਇੱਕ ਮੁੰਡਾ ਜਿਹੜਾ ਸੀ ਚੁੱਕ ਕੇ ਮਿਸਿੰਗ ਸੀ, ਉਹ ਪੀਜੀਆਈ ਰੋਹਤਕ ਵਿੱਚ ਹੁਣ ਪਤਾ ਲੱਗਾ ਪਾਇਆ ਗਿਆ ਵਾ। ਔਰ ਜਿਵੇਂ ਉੱਥੇ ਸੌ ਦੇ ਕਰੀਬ ਇੰਜਰਡ ਹੋਏ ਆ, ਇੱਧਰ ਤੇਰਾਂ ਇੰਜਰਡ ਹੋਏ ਸੀਗੇ ਇੱਕੀ ਦੇ ਵਿੱਚ। ਤੋਂ ਜਿਹੜੀ ਉਹ ਕਾਰਵਾਈ ਕੀਤੀ ਆ ਉਹਦੇ 'ਚ ਪੰਜਾਬ ਸਰਕਾਰ ਉੱਤੇ ਪਰਚਾ ਦਰਜ ਕਰੇ ਇਹ ਗੱਲਾਂ ਨੂੰ ਲੈ ਕੇ। ਤੋਂ ਜੋ ਕੁਝ ਸਾਡੇ ਨਾਲ ਹੋਇਆ ਸੀਗਾ ਉਹਦੇ ਲਈ ਅਸੀਂ ਪੂਰੇ ਦੇਸ਼ ਦੇ ਵਿੱਚ ਅਪੀਲ ਕੀਤੀ ਸਾਰਿਆਂ ਨੂੰ ਵੀ ਸਾਰੇ ਘਰਾਂ ਦੇ ਵਿੱਚ ਕਾਲੇ ਝੰਡੇ ਲਾਏ ਜਾਣ ਔਰ ਇਹ ਤੋਂ ਬਾਅਦ ਹਰ ਵਹੀਕਲ ਤੇ ਕਾਲਾ ਝੰਡਾ ਲਾਇਆ ਜਾਵੇ ਔਰ ਇਸ ਤਰੀਕੇ ਨਾਲ ਪੂਰੇ ਦੇਸ਼ ਭਰ ਦੇ ਵਿੱਚ ਅਰਥੀ ਫੂਕ ਮੁਜ਼ਾਹਰੇ ਕੀਤੇ ਜਾਣ। ਇਹ ਸਾਰਿਆਂ ਨੂੰ ਸਾਡੀ ਅਪੀਲ ਸੀਗੀ। ਇਹਦੇ ਨਾਲ ਨਾਲ ਜਿਹੜਾ ਕੱਲ੍ਹ ਪਟਿਆਲੇ ਪ੍ਰਪੋਜ਼ਲ ਬਣ ਗਈ ਸੀ ਵੀ ਅਸੀਂ ਜਿਹੜਾ ਵਾ ਹਰਿਆਣਾ ਦੇ ਅਰਧ ਸੈਨਿਕ ਫੋਰਸ ਦੇ ਪੁਲਿਸ ਦੇ ਉੱਤੇ ਤਿੰਨ ਸੌ ਦੋ ਦਾ ਪਰਚਾ ਕਰਾਂਗੇ, ਪੰਜਾਬ ਸਰਕਾਰ ਦੇ ਅਧਿਕਾਰੀਆਂ ਨਾਲ ਕੰਪਨਸੇਟ ਦੀ ਗੱਲ ਸਿੱਧੀ ਪਰਿਵਾਰ ਨਾਲ ਹੋ ਗਈ ਸੀਗੀ। ਇਹਦੇ ਨਾਲ ਜਿਹੜਾ ਵਾ ਪੰਜਾਬ ਸਰਕਾਰ ਸ਼ੁਭਕਰਨ ਸਿੰਘ ਨੂੰ ਸ਼ਹੀਦ ਦਾ ਦਰਜਾ ਦੇਊਗੀ। ਇਹਦੋਂ ਗਾਂਹ ਸੀਗਾ ਵੀ ਬੋਰਡ ਬਣਾਇਆ ਜਾਊਗਾ, ਉਹਦੀ ਵੀਡੀਓਗ੍ਰਾਫੀ ਕਰ ਲਈ ਜਾਊਗੀ ਔਰ ਇਹ ਸਾਰੀਆਂ ਗੱਲਾਂ ਤੇ ਸਹਿਮਤੀ ਬਣ ਚੁੱਕੀ ਸੀਗੀ। ਅੱਜ ਅਸੀਂ ਸਾਰੇ ਘਰਾਂ ਤੇ ਵਹੀਕਲਾਂ ਤੇ ਕਾਲੇ ਝੰਡੇ ਲਾਵਾਂਗੇ ਜਿਹੜੀ ਕੇਂਦਰ ਨੇ ਸਾਡੇ ਕਿਸਾਨ ਸ਼ਹੀਦ ਕਰਾਏ ਨੇ, ਫੱਟੜ ਕੀਤੇ ਨੇ, ਔਰ ਅੱਜ ਪੂਰੇ ਪੰਜਾਬ ਵਿੱਚ ਤੇ ਪੂਰੇ ਦੇਸ਼ ਭਰ ਦੇ ਵਿੱਚ ਅਰਥੀ ਫੂਕ ਮੁਜ਼ਾਹਰੇ ਕੀਤੇ ਜਾਣ।